ਵੀਰਵਾਰ ਦੇਰ ਸ਼ਾਮ ਬਠਿੰਡਾ ਦੇ ਪਿੰਡ ਭੀਸੀਆਣਾ ਦੇ ਨੇੜੇ ਸੜਕ ਹਾਦਸੇ ਵਿੱਚ ਇੱਕ ਨੌਜਵਾਨ ਦੀ ਹੋਈ ਮੌਤ। 2 ਦਿਨ ਪਹਿਲਾਂ ਹੋਈ ਸੀ ਇਸ ਦੀ ਸ਼ਾਦੀ। ਦੱਸ ਦਈਏ ਕਿ ਮੁਕਤਸਰ ਜ਼ਿਲ੍ਹੇ ਦਾ ਪਿੰਡ ਕੋਟਭਾਈ ਦਾ ਇਹ ਨੌਜਵਾਨ ਦੀ 2 ਦਿਨ ਪਹਿਲਾਂ ਸ਼ਾਦੀ ਹੋਈ ਸੀ ਤੇ ਇਹ ਆਪਣੀ ਸ਼ੇਰਵਾਨੀ ਮੋੜਨ ਦੇ ਲਈ ਬਠਿੰਡਾ ਵਿਖੇ ਆਇਆ ਹੋਇਆ ਸੀ। ਜਦ ਇਹ ਵਾਪਸ ਆਪਣੇ ਘਰ ਜਾ ਰਿਹਾ ਸੀ ਤਾਂ ਭੀਸੀਆਣਾ ਦੇ ਨੇੜੇ ਇੱਕ ਟਰੱਕ ਦੇ ਨਾਲ ਇਹਦੀ ਕਾਰ ਟਕਰਾ ਗਈ, ਜਿਸ ਦੇ ਨਾਲ ਇਹ ਗੰਭੀਰ ਜ਼ਖਮੀ ਹੋ ਗਿਆ। 108 ਐਂਬੂਲੈਂਸ ਦੇ ਰਾਹੀਂ ਇਸ ਨੂੰ ਬਠਿੰਡਾ ਵਿਖੇ ਲਿਆਂਦਾ ਜਾ ਰਿਹਾ ਸੀ ਤਾਂ ਰਸਤੇ ਦੇ ਵਿੱਚ ਇਸ ਦੀ ਮੌਤ ਹੋ ਗਈ, ਜਿਸ ਨੂੰ ਲੈ ਕੇ ਸੂਚਨਾ ਮਿਲੀ ਹੈ ਕਿ ਪਰਿਵਾਰਕ ਮੈਂਬਰਾਂ ਵੱਲੋਂ 108 ਐਂਬੂਲੈਂਸ ਦੇ ਚਾਲਕ ਅਤੇ ਉਸਦੇ ਜਿਹੜਾ ਦੂਸਰਾ ਸਾਥੀ ਸੀ, ਉਸ ਦੇ ਨਾਲ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਹੱਥੋਂ-ਪਾਈ ਵੀ ਕੀਤੀ ਗਈ ਹੈ। ਇਸ ਨੂੰ ਲੈ ਕੇ ਉਹਨਾਂ ਦੇ ਵਿੱਚ ਕਾਫੀ ਰੋਸ ਪਾਇਆ ਜਾ ਰਿਹਾ ਹੈ। ਦੱਸ ਦਈਏ ਕਿ ਇਸ ਨੌਜਵਾਨ ਦੀ 2 ਦਿਨ ਪਹਿਲਾਂ ਸ਼ਾਦੀ ਹੋਈ ਸੀ ਤੇ ਇਹ ਆਪਣੀ ਸ਼ੇਰਵਾਨੀ ਮੋੜਨ ਦੇ ਲਈ ਬਠਿੰਡਾ ਆਇਆ ਹੋਇਆ ਸੀ। ਜਦ ਇਹ ਵਾਪਸ ਜਾ ਰਿਹਾ ਸੀ ਤਾਂ ਰਸਤੇ ਦੇ ਵਿੱਚ ਇਸ ਦੀ ਭੀਸੀਆਣਾ ਦੇ ਨੇੜੇ ਇੱਕ ਟਰੱਕ ਦੇ ਨਾਲ ਇਸ ਦੀ ਕਾਰ ਉੱਥੇ ਟਕਰਾ ਗਈ ਤੇ ਇਹ ਗੰਭੀਰ ਜ਼ਖਮੀ ਹੋ ਗਿਆ। ਰਸਤੇ ਦੇ ਵਿੱਚ ਜਦੋਂ ਇਹਨੂੰ 108 ਐਂਬੂਲੈਂਸ ਦੇ ਰਾਹੀਂ ਬਠਿੰਡਾ ਲਿਆਂਦਾ ਜਾ ਰਿਹਾ ਸੀ ਤਾਂ ਰਸਤੇ ਦੇ ਵਿੱਚ ਇਸ ਦੀ ਮੌਤ ਹੋ ਗਈ।